ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ can Tv Punjabi, ਮੈਂ ਹਾਂ ਰਵਿੰਦਰ ਸਿੰਘ ਬੱਦਨ। ਪਹੁੰਚੇ ਹਾਂ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਪੀਏਯੂ ਦੇ ਵਿੱਚ ਕਿਸਾਨ ਮੇਲਾ ਚੱਲ ਰਿਹਾ ਹੈ। ਆ ਮੇਰੇ ਹੱਥ 'ਚ ਇੱਕ ਚੀਜ਼ ਫੜੀ ਹੈ, ਅ, ਦੇਖਣ ਨੂੰ ਤਾਂ ਐਂ ਲੱਗਦਾ ਜਿਵੇਂ ਦੇਸੀ ਘਿਓ ਹੋਵੇਗਾ, ਪਰ ਅ, ਸਵਾਦ ਪਹਿਲਾਂ ਕਰਕੇ ਦੇਖਦੇ ਹਾਂ ਕਿ ਇਹ ਵਾਕਈ ਦੇਸੀ ਘਿਓ ਹੈ ਜਾਂ ਕੁਝ ਹੋਰ ਹੈ। ਦੇਸੀ ਘਿਓ ਤਾਂ ਬਿਲਕੁਲ ਨਹੀਂ ਹੈ। ਇਹ ਚੀਜ਼ ਸਮਝਦੇ ਆ ਹੈ ਕੀ ਆ, ਪਰ ਜਿੱਥੇ ਅਸੀਂ ਖੜੇ ਆ ਇਹ ਫਾਰਮ ਹੈਗਾ ਵਾ ਬੀ ਫਾਰਮ ਸ਼ਹਿਦ। ਕੀ ਤੁਹਾਨੂੰ ਲੱਗਦਾ ਹੈ ਸ਼ਹਿਦ ਹੈ ਜੰਮਿਆ ਹੋਇਆ ਸ਼ਹਿਦ? ਅਕਸਰ ਕਹਿ ਦਿੰਦੇ ਆ ਕਿ ਵੀ ਜਿਹੜੀ ਚੀਜ਼ ਜੰਮਿਆ ਸ਼ਹਿਦ ਜੰਮ ਜਾਂਦਾ ਹੈ, ਉਹ ਵਧੀਆ ਨਹੀਂ ਹੁੰਦਾ। ਸ਼ਹਿਦ ਹਮੇਸ਼ਾ ਲਿਕੁਇਡ ਵਾਲਾ ਵਧੀਆ ਲੱਗਦਾ ਹੈ। ਪਰ ਆਓ ਆਪਾਂ ਗੱਲਬਾਤ ਕਰਦੇ ਹਾਂ, ਅ, ਸਮਝਦੇ ਹਾਂ ਕਿ ਆਖਰ ਅ, ਇਹ ਸ਼ਹਿਦ ਜੰਮਿਆ ਕਿਉਂ ਹੋਇਆ ਹੈ, ਸਵਾਦ ਹੈ, ਠੀਕ ਹੈ ਜਾਂ ਫਿਰ ਸਿਹਤ ਲਈ ਕੋਈ ਇਹਦਾ ਵੱਖਰਾ ਫਾਇਦਾ ਹੁੰਦਾ ਹੈ। ਅ, ਸਾਡੇ ਨਾਲ ਅ, ਤੁਹਾਡਾ ਸਵਾਗਤ ਹੈ ਜੀ। ਪਹਿਲਾਂ ਤੁਹਾਡਾ ਨਾਮ ਕੀ ਹੈ ਜੀ?
ਮੇਰਾ ਨਾਮ ਗੁਰਪਾਲ ਸਿੰਘ ਹੈ ਜੀ। ਅਸੀਂ ਪ੍ਰੋਗਰੈਸ ਬੀਕੀਪਰ ਐਸੋਸੀਏਸ਼ਨ ਪੰਜਾਬ ਵੱਲੋਂ, ਪੀਏਯੂ ਵੱਲੋਂ ਅਸੀਂ ਇੱਕ ਸੰਕਲਪ ਕੀਤਾ ਸੀ।
ਜੀ।
ਅਸੀਂ ਜਿਹੜੇ ਜੰਮੇ ਹੋਏ ਸ਼ਹਿਦ ਦਾ ਜਿਹੜਾ ਅਕਸਰ ਇੱਕ ਵਹਿਮ ਬਣਿਆ ਹੋਇਆ ਵੀ ਇਹ ਜੰਮਿਆ ਹੋਇਆ ਸ਼ਹਿਦ ਖਰਾਬ ਹੁੰਦਾ।
ਜੀ। ਜੀ। ਇਹ ਜਿਹੜੀ ਚੀਜ਼ ਮੈਂ ਖਾ ਰਿਹਾ ਇਹ ਸ਼ਹਿਦ ਹੀ ਹੈ, ਇਹ ਪ੍ਰੋਪਰ ਇਹ ਚੀਜ਼?
ਬਿਲਕੁਲ ਜੀ, ਇਹ ਸ਼ਹਿਦ ਆ ਇਹ।
ਪਰ ਅ, ਜਿਹੜਾ ਲੋਕਾਂ ਦੇ ਮਨ 'ਚ ਸਵਾਲ ਹੁੰਦਾ ਹਮੇਸ਼ਾ ਕਿ ਵੀ ਸ਼ਹਿਦ ਤਾਂ ਜਿਹੜਾ ਪਿਘਲਿਆ ਹੋਇਆ ਹੁੰਦਾ ਉਹੀ ਵਧੀਆ ਰਹਿੰਦਾ ਹੈ। ਜੇ ਕਈ ਵਾਰੀ ਆਪਣਾ ਡਾਬਰ ਦਾ ਜਾਂ ਕੋਈ ਹੋਰ ਕੰਪਨੀ ਦਾ ਲੈਂਦੇ ਆ, ਉਹ ਕਈ ਵਾਰੀ ਠੰਡ 'ਚ ਆ ਕੇ ਜੰਮ ਜਾਂਦਾ, ਫਿਰ ਉਹ ਜੰਮਿਆ ਮਾੜਾ ਹੈ ਜਾਂ ਫਿਰ ਇਹ ਜੰਮਿਆ ਵਧੀਆ ਕਿਉਂ ਹੈ?
ਦੇਖੋ, ਜਿਹੜਾ ਅ, ਸ਼ਹਿਦ ਦਾ ਜੰਮਣਾ ਜਿਹੜਾ ਡਿਪੈਂਡ ਕਰਦਾ ਫੁੱਲਾਂ ਦੇ ਤੇ ਆਪਣਾ ਰੁੱਤ ਦੇ ਉੱਤੇ।
ਜੀ।
ਇਹ ਮਸਟਰਡ ਹਨੀ ਆ। ਮਸਟਰਡ ਹਨੀ ਦੇ ਵਿੱਚ ਜਿੱਦਾਂ ਜੇ ਆਪਾਂ ਗੱਲ ਕਰਦੇ ਆ ਤੇ ਸ਼ਹਿਦ ਦੇ ਵਿੱਚ ਦੋ ਤਿੰਨ ਤਰ੍ਹਾਂ ਚੀਜ਼ਾਂ ਹੁੰਦੀਆਂ, ਗਲੂਕੋਜ਼ ਫੈਕਟਰ ਤੇ ਸ਼ੂਕਰੋਜ਼ ਦੀ ਮਾਤਰਾ ਹੁੰਦੀ ਹੈ।
ਜੀ।
ਇਹਦੇ ਵਿੱਚ ਗਲੂਕੋਜ਼ ਦੀ ਮਾਤਰਾ ਵੱਧ ਹੋਣ ਕਰਕੇ ਇਹ ਜੰਮ ਜਾਂਦਾ।
ਅੱਛਾ ਜੀ।
ਹਾਂਜੀ, ਜੇ ਆਪਾਂ ਗੱਲ ਕਰਦੇ ਆ ਡਾਬਰ ਦੀ ਜਾਂ ਹੋਰ ਕਿੰਨਾ ਬ੍ਰਾਂਡਡ ਕੰਪਨੀਆਂ ਦੀ ਗੱਲ ਕਰਦੇ ਆ ਆਪਾਂ, ਤੇ ਉਹਨਾਂ ਦੇ ਵਿੱਚ ਉਹ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਆ ਜੋ ਕੁਝ ਹੋ ਰਿਹਾ, ਸਾਡੇ ਨਾਲ ਕਾਰਪੋਰੇਟ ਘਰਾਣਿਆਂ ਦਾ ਕਬਜ਼ਾ ਹੋਇਆ। ਇਹ ਤਾਂ ਇੱਥੇ ਜਿਹੜਾ ਸ਼ਹਿਦ ਤੁਹਾਨੂੰ ਉਹ ਫਾਰਮਰ ਤੋਂ ਪ੍ਰੋਵਾਈਡ ਕੀਤਾ ਹੋਇਆ ਮਿਲੂਗਾ ਤੁਹਾਨੂੰ।
ਇਹ ਇਹ ਸ਼ਹਿਦ ਜੰਮਿਆ ਕਿਵੇਂ ਆ? ਯਾਨੀ ਕਿ ਮੱਖੀਆਂ ਤੋਂ ਹੈ, ਮੱਖੀਆਂ ਤੋਂ ਹੀ ਆ ਸਾਰਾ, ਇਹ ਕੁਦਰਤੀ ਤੌਰ ਤੇ ਹੀ ਆ ਇਹ?
ਬਿਲਕੁਲ ਨੈਚੁਰਲੀ ਇਹ ਆ, ਇਹ ਰਾ ਹਨੀ ਆ। ਜਦੋਂ ਇਸ ਨੂੰ ਕੱਢਦੇ ਆ, ਇਹਨੂੰ ਲਿਕੁਇਡ ਫਾਰਮ ਚ ਆਉਂਦਾ। ਮਸਟਰਡ ਹਨੀ ਦਾ ਜਿਹੜਾ ਵਾ, ਇਹ ਤੇ ਸ਼ਾਇਦ ਦੋ ਤੋਂ ਤਿੰਨ ਦਿਨ ਬਾਅਦ, ਜਦੋਂ ਅਸੀਂ ਦਸੰਬਰ ਜਨਵਰੀ ਚ ਜਦੋਂ ਇਹਦੀ ਫੁੱਲ ਫਲੋਰਾ ਹੁੰਦਾ, ਉਦੋਂ ਇਹ ਜੰਮ ਜਾਂਦਾ ਤਿੰਨ ਦਿਨ ਬਾਅਦ।
ਇਹ ਮਸਟਰਡ ਹਨੀ ਦਾ ਕੀ ਮਤਲਬ ਹੈ? ਤੁਸੀਂ ਸ਼ਬਦ ਵਰਤ ਰਹੇ ਹੋ ਮਸਟਰਡ ਦਾ, ਤੁਸੀਂ ਵੀ ਨਾਲ ਹੋ, ਤੁਸੀਂ ਮਸਟਰਡ ਦਾ ਕੀ ਮਤਲਬ ਹੈ?
ਮਸਟਰਡ ਦਾ ਮਤਲਬ ਹੈਗਾ ਜਿਹੜਾ ਸ਼ਹਿਦ ਸਰੋਂ ਦੇ ਫੁੱਲਾਂ ਤੋਂ ਮੱਖੀ ਨੇ ਤਿਆਰ ਕੀਤਾ, ਉਹਨੂੰ ਅਸੀਂ ਮਸਟਰਡ ਹਨੀ ਕਹਿ ਦਿੰਦੇ ਆ।
ਅੱਛਾ ਜੀ।
ਸਾਡੇ ਲੋਕ ਇਹਦੇ ਬਾਰੇ ਜ਼ਿਆਦਾ ਅਵੇਅਰ ਨਹੀਂ ਹੈਗੇ। ਇਹ ਆਮ ਤੌਰ ਤੇ ਅਮਰੀਕਾ ਤੇ ਹੋਰ ਦੇਸ਼ਾਂ ਨੂੰ ਐਕਸਪੋਰਟ ਕਰ ਦਿੱਤਾ ਜਾਂਦਾ, ਕਿਉਂਕਿ ਇਹ ਬਿਲਕੁਲ ਸਰਦੀ ਦੇ ਵਿੱਚ ਦੇਸੀ ਘਿਓ ਵਾਂਗੂ ਜੰਮ ਜਾਂਦਾ।
ਇਹ ਇਹ ਜਿਹੜਾ ਕਿ ਆਪਾਂ ਬਾਕੀ ਸ਼ਹਿਦ ਆ ਦੁੱਧ ਚ ਪਾ ਲੈਂਦੇ ਆ ਜਾਂ ਕਿਸੇ ਹੋਰ ਚ ਪਾ ਲੈਂਦੇ ਆ, ਉਵੇਂ ਹੀ ਕੰਮ ਕਰਦਾ ਇਹ?
ਦੇਖੋ ਜੀ, ਸ਼ਹਿਦ ਕਦੀ ਵੀ ਡਿਪੈਂਡ ਕਰਦਾ ਆਪਾਂ ਨੂੰ ਵਰਤਣ ਦੇ ਤਰੀਕੇ ਤੇ।
ਜੀ।
ਸ਼ਹਿਦ ਕਦੀ ਵੀ ਜੇ ਤਾਂ ਨਾ ਤਾਂ ਗਰਮ ਹੁੰਦਾ ਨਾ ਠੰਡਾ, ਇਹਨੂੰ ਵਰਤਣ ਦਾ ਤਰੀਕਾ ਹੋਣਾ ਚਾਹੀਦਾ। ਜੇ ਆਪਾਂ ਇਹਨੂੰ ਦੁੱਧ 'ਚ ਪਾ ਕੇ ਪੀਂਦੇ ਆ ਤੇ ਇਹ ਗਰਮ ਤਸੀਰ ਦਊਗਾ, ਜੇ ਇਹਨੂੰ ਆਪਾਂ ਆਪਾਂ ਪਾਣੀ 'ਚ ਪਾ ਕੇ ਪੀਂਦੇ ਆ, ਇਹ ਫਿਰ ਇਹ ਠੰਡੀ ਤਸੀਰ ਦਿੰਦਾ।
ਅੱਛਾ ਜੀ। ਅੱਛਾ, ਇਹ ਵੀ ਤਰੀਕਾ ਹੁੰਦਾ ਹੈ, ਸ਼ਹਿਦ ਵਰਤਣ ਦਾ ਤਰੀਕਾ ਹੁੰਦਾ ਹੈ ਵੀ ਗਰਮ ਤਸੀਰ। ਜੇ ਦੁੱਧ ਤੋਂ ਇਲਾਵਾ ਹੋਰ ਕਿਹੜੀ ਚੀਜ਼ ਹੈ ਜਿਹਦੇ 'ਚ ਗਰਮ ਤਸੀਰ ਬਣ ਜਾਂਦਾ? ਲੋਕਾਂ ਨੂੰ ਇਹਦੇ ਬਾਰੇ ਵੀ ਬਹੁਤਾ ਧਿਆਨ ਨਹੀਂ ਹੈ।
ਜੇ ਆਪਾਂ ਚਾਹ ਦੇ ਵਿੱਚ ਪਾ ਕੇ ਪੀਂਦੇ ਆ, ਉਹਦਾ ਵੀ ਤਰੀਕਾ ਵੀ ਚਾਹ ਬਣਾ ਲਓ, ਉਸ ਤੋਂ ਬਾਅਦ ਪੀਣ ਲੱਗੇ ਇੱਕ ਚਮਚਾ ਘੋਲ ਕੇ ਪੀ ਲਓ।
ਜੀ। ਅੱਛਾ ਜੀ।
ਸ਼ਹਿਦ ਨੂੰ ਕਦੇ ਵੀ ਗਰਮ ਨਹੀਂ ਕਰਨਾ ਚਾਹੀਦਾ ਡਾਇਰੈਕਟ ਅੱਗ ਦੇ ਉੱਪਰ।
ਠੀਕ ਹੈ।
ਉਸ ਤੋਂ ਉਸ ਟਾਈਮ ਇਹ ਗਰਮ ਦੇ ਤੌਰ ਤੇ ਕੰਮ ਕਰੂਗਾ।
ਠੀਕ ਹੈ ਜੀ।
ਜੇ ਆਪਾਂ ਇਹਨੂੰ ਸਕੰਜਵੀ ਦੇ ਵਿੱਚ ਪਾ ਕੇ ਪੀਵਾਂਗੇ, ਨਿੰਬੂ ਸਕੰਜਵੀ ਦੇ ਵਿੱਚ, ਦਹੀਂ ਦੇ ਵਿੱਚ ਪਾ ਕੇ ਖਾਵਾਂਗੇ ਜਾਂ ਲੱਸੀ ਦੇ ਵਿੱਚ ਪਾ ਕੇ ਪੀਵਾਂਗੇ ਤੇ ਸਰੀਰ ਨੂੰ ਠੰਡਕ ਦਊਗਾ।
ਤੇ ਇਹ ਜਿਹੜਾ ਸ਼ਹਿਦ ਆ, ਜਿਹੜਾ ਲਿਕੁਇਡ ਸ਼ਹਿਦ ਹੁੰਦਾ, ਉਹਦਾ ਥੋੜਾ ਜਿਹਾ ਸਵਾਦ ਵੱਖਰਾ ਹੁੰਦਾ, ਇਹਦੇ ਨਾਲ ਥੋੜਾ ਜਿਹਾ ਵੱਖਰਾ ਹੈ, ਦਾਣੇਦਾਰ ਜਿਵੇਂ ਦੇਸੀ ਘਿਓ ਹੁੰਦਾ, ਉਹੋ ਜਿਹਾ ਸਵਾਦ ਕਿਉਂ ਬਣ ਰਿਹਾ ਇਹਦਾ?
ਦੇਖੋ, ਮੈਂ ਪਹਿਲਾਂ ਗੱਲ ਕੀਤੀ ਸੀ, ਸ਼ਹਿਦ ਡਿਪੈਂਡ ਕਰਦਾ ਫੁੱਲ ਦੇ ਉੱਤੇ, ਉੱਤੇ ਰੁੱਤ ਦੇ ਉੱਤੇ। ਜਿਵੇਂ ਦੀ ਫਸਲ ਦੀ ਕ੍ਰੌਪ ਰੁੱਤ ਹੋਊਗੀ, ਉੱਤੇ ਫੁੱਲ ਹੋਊਗਾ, ਉਹਦਾ ਸਾਈਜ਼ ਦਾ ਸ਼ਹਿਦ ਦਾ ਡਿਪੈਂਡ ਕਰਦਾ ਉਹਦੇ ਕਲਰ ਤੇ ਟੇਸਟ ਉਹਦਾ ਚੇਂਜ ਹੋਊਗਾ। ਜਿਵੇਂ ਹੁਣ ਤੁਸੀਂ ਮੰਨ ਲਓ ਬੇਰੀ ਦਾ ਸ਼ਹਿਦ ਆ, ਅਸੀਂ ਜਦੋਂ ਰਾਜਸਥਾਨ ਬੇਰੀ ਨੂੰ ਫੁੱਲ ਆਉਂਦੇ ਆ, ਉੱਥੇ ਲੈ ਕੇ ਜਾਂਦੇ ਆ, ਉਹਦਾ ਕਲਰ ਡਾਰਕ ਲਾਲ ਰੈੱਡ ਜਿਹਾ ਹੁੰਦਾ ਵਾ, ਠੀਕ ਆ, ਉਹਦਾ ਟੇਸਟ ਵੀ ਅਲੱਗ ਹੋਊਗਾ।
ਠੀਕ ਹੈ ਜੀ, ਜੀ, ਅੱਛਾ ਜੀ,
ਹਰ ਚੀਜ਼ ਦੀ, ਹਰ ਕ੍ਰੌਪ ਦਾ, ਫਸਲ ਦਾ ਕਲਰ ਤੇ ਟੇਸਟ ਅਲੱਗ ਹੁੰਦੇ ਨੇ।
ਠੀਕ ਹੈ, ਠੀਕ ਹੈ। ਤੇ ਇਹ ਕਿਹੜੀ ਜਗ੍ਹਾ ਤੋਂ ਲਿਆਂਦਾ ਹੋਇਆ ਇਹ ਫਾਰਮ ਜਿਹੜਾ ਆਇਆ ਹੋਇਆ ਸਾਰਾ ਤਿਆਰ ਕੀਤਾ, ਇਹ ਕਿੱਥੋਂ ਦਾ ਇਹ ਫਾਰਮ?
ਇਹ ਅੱਜ ਅਸੀਂ ਪ੍ਰੋਗਰੈਸ ਬੀਕੀਪਰ ਮੈਂ ਪ੍ਰੋਗਰੈਸ ਬੀਕੀਪਰ ਐਸੋਸੀਏਸ਼ਨ ਦੇ ਝੰਡੇ ਹੇਠ ਇਕੱਠੇ ਹੋਏ ਆ, ਜਿਹਦੀ ਅਵੇਅਰਨੈਸ ਸਾਡੀ ਜਿਹੜੀ ਮੇਨ ਪਿਰਤ ਸੀਗੀ ਵੀ ਜੰਮੇ ਹੋਏ ਸ਼ਹਿਦ ਨੂੰ ਆਪਾਂ ਕਿਵੇਂ ਲੋਕਾਂ ਦੇ ਪ੍ਰਚਾਰ ਕਰਨਾ। ਅਸੀਂ ਇੱਕ ਮੁਹਿੰਮ ਕੀਤੀ ਆ ਔਰ ਇਹਦੇ ਵਿੱਚ ਅਸੀਂ ਕੋਈ ਇੱਕ ਫਾਰਮਰ ਨਹੀਂ ਹੈਗਾ, ਪੰਜਾਬ ਦੇ ਪੂਰੇ ਫਾਰਮਰਾਂ ਨੇ ਜਿਹੜਾ ਵੀ ਜਿਨ੍ਹਾਂ ਕੋਲ ਜਿਹੜੀ ਵੀ ਕ੍ਰੌਪ ਦਾ ਸ਼ਹਿਦ ਸੀਗਾ ਉਹ ਲੈ ਕੇ ਆਏ ਆ।
ਠੀਕ ਹੈ। ਤੇ ਇਹ ਜਿਹੜਾ ਸ਼ਹਿਦ ਹੈ ਇਹ ਕਿੰਨੇ ਦਿਨਾਂ 'ਚ ਤਿਆਰ ਹੋ ਜਾਂਦਾ ਹੈ? ਵੀ ਫਾਰਮ ਕਿੰਨਾ ਕੁ ਵੱਡਾ ਚਾਹੀਦਾ ਹੈ ਇਸ ਨੂੰ ਲੈ ਕੇ, ਮੱਖੀਆਂ ਕਿਸ ਤਰੀਕੇ ਨਾਲ ਆਉਂਦੀਆਂ ਨੇ? ਜਿਵੇਂ ਹੁਣ ਮਸਟਰਡ ਦੀ ਗੱਲ ਕਰਦੇ ਹਾਂ ਤਾਂ ਫਿਰ ਉਸ ਹਿਸਾਬ ਨਾਲ ਫੁੱਲਾਂ ਦੀ ਖੇਤੀ ਵੀ ਉਸ ਹਿਸਾਬ ਦੀ ਹੋਣੀ ਚਾਹੀਦੀ ਹੈ।
ਇਹ ਖੇਤੀ ਫੁੱਲਾਂ ਦੀ ਕਰਨ ਦੀ ਲੋੜ ਨਹੀਂ ਹੁੰਦੀ। ਰਾਜਸਥਾਨ ਦੇ ਵਿੱਚ ਸਰ੍ਹੋਂ ਦੀ ਵੈਸੇ ਹੀ ਖੇਤੀ ਕੀਤੀ ਜਾਂਦੀ ਹੈ ਵੱਡੇ ਪੱਧਰ ਤੇ।
ਠੀਕ ਹੈ ਜੀ,
ਅਸੀਂ ਆਪਣੀਆਂ ਮੱਖੀਆਂ ਨੂੰ ਉੱਥੇ ਲੈ ਕੇ ਜਾਂਦੇ ਹਾਂ ਤੇ ਉੱਥੇ ਲਿਜਾ ਕੇ ਡੱਬੇ ਰੱਖਦੇ ਹਾਂ ਤੇ ਉੱਥੇ ਜਿਹੜਾ ਸ਼ਹਿਦ ਇਹ ਪੈਦਾ ਹੋ ਜਾਂਦਾ ਵਾ।
ਠੀਕ ਹੈ ਜੀ, ਠੀਕ ਹੈ। ਤਾਂ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਬਾਲਟੀ ਦੇ ਵਿੱਚ ਵੀ ਸ਼ਹਿਦ ਕੱਢਿਆ ਹੋਇਆ, ਇਹ ਜਿਹੜਾ ਜੰਮਿਆ ਹੋਇਆ ਸ਼ਹਿਦ ਹੈ। ਨਾਲ ਇੱਧਰਲੇ ਪਾਸੇ ਹੈ, ਜੇਕਰ ਤੁਸੀਂ ਕਿਤੇ ਖਰੀਦਣਾ ਹੈ ਜਾਂ ਫਿਰ ਤੁਸੀਂ ਉਹ ਵੀ ਖਰੀਦ ਸਕਦੇ ਹੋ। ਪੀਏਯੂ ਦੇ ਵਿੱਚ ਫਿਲਹਾਲ ਇਹ ਮੇਲਾ ਚੱਲ ਰਿਹਾ ਹੈ। ਸ਼ਹਿਦ ਅਕਸਰ ਦੇਖਦੇ ਹਾਂ ਕਿ ਵੀ ਸਿਰਫ ਜੰਮਿਆ ਜਾਂ ਲਿਕੁਇਡ ਜਿਹੜਾ ਸ਼ਹਿਦ ਹੁੰਦਾ ਜ਼ਿਆਦਾਤਰ ਉਹੀ ਸਵਾਦ ਵਿੱਚ ਦੇਖਣ ਨੂੰ ਮਿਲਦਾ ਹੈ। ਤਾਂ ਇੱਧਰ ਗੱਲ ਕਰਦੇ ਹਾਂ, ਤੁਸੀਂ ਹੁਣੇ ਭਾਜੀ ਸ਼ਹਿਦ ਚੱਖਿਆ ਹੈ, ਤੁਹਾਡਾ ਨਾਮ ਕੀ ਹੈ, ਕਿਹੜੀ ਜਗ੍ਹਾ ਤੋਂ ਤੁਸੀਂ ਆਏ ਹੋ?
ਮੇਰਾ ਨਾਮ ਪਰਮਿੰਦਰ ਸਿੰਘ ਆ ਜੀ, ਪਿੰਡ ਮੇਰਾ ਦੇਤ ਵਾਲਾ, ਜ਼ਿਲ੍ਹਾ ਲੁਧਿਆਣਾ ਜੀ।
ਜੀ, ਠੀਕ ਹੈ। ਔਰ ਤੁਸੀਂ ਹੁਣ ਆਹ ਸ਼ਹਿਦ ਚੱਖਿਆ, ਤੁਸੀਂ ਹੁਣ ਇਹ ਜਿਹੜਾ ਆਪਾਂ ਅਕਸਰ ਦੇਖਦੇ ਹਾਂ ਕਿ ਵੀ ਦੂਜਾ ਲਿਕੁਇਡ ਵਾਲਾ ਹੁੰਦਾ ਹੈ ਜੰਮਿਆ, ਤੁਹਾਨੂੰ ਕਿਵੇਂ ਲੱਗਿਆ? ਇਹ ਫਰਕ ਹੈ?
ਬਹੁਤ ਵਧੀਆ ਲੱਗਿਆ, ਦੇਸੀ ਘਿਓ ਵਰਗਾ ਬਾਈ।
ਦੇਸੀ ਘਿਓ ਵਰਗਾ ਲੱਗ ਰਿਹਾ ਨਾ ਇਹ?
ਹਾਂ ਜੀ ਹਾਂ, ਦੇਸੀ ਘਿਓ ਵਰਗਾ, ਬਹੁਤ ਸਵਾਦ ਆ।
ਕਿ ਲੋਕਾਂ ਦੇ ਮਨਾਂ 'ਚ ਧਾਰਨਾ ਬਹਿ ਜਾਂਦੀ ਹੈ ਕਿ ਜੰਮਿਆ ਸ਼ਹਿਦ ਵਧੀਆ ਨਹੀਂ ਹੁੰਦਾ, ਤੁਹਾਨੂੰ ਵਧੀਆ ਲੱਗਿਆ ਇਹ?
ਨਹੀਂ ਨਹੀਂ, ਪੂਰਾ ਵਧੀਆ ਲੱਗਿਆ। ਜੰਮ ਜਾਂਦਾ, ਅਸੀਂ ਆਪ ਵੀ ਲੈਂਦੇ ਹਾਂ ਕਿ ਜੰਮ ਜਾਂਦਾ ਥੱਲਿਓਂ, ਟੇਸਟ ਉਹ ਜਿਹਾ ਹੁੰਦਾ, ਬਹੁਤ ਵਧੀਆ ਹੁੰਦੇ ਨੇ।
ਠੀਕ ਹੈ, ਠੀਕ ਹੈ।
ਹਾਂਜੀ ਹਾਂ।
ਤੁਹਾਡੀ ਉਮਰ ਜ਼ਿਆਦਾ ਆ, ਤੁਸੀਂ ਇਹਨਾਂ ਚੀਜ਼ਾਂ 'ਚੋਂ ਜ਼ਿਆਦਾ ਲੰਘ ਆਏ ਹੋ, ਇਹ ਸ਼ਹਿਦ ਦੂਜੇ ਨਾਲੋਂ ਕਿਵੇਂ ਵੱਖਰਾ ਲੱਗਿਆ ਤੁਹਾਨੂੰ?
ਨਹੀਂ ਨਹੀਂ, ਬਹੁਤ ਵਧੀਆ ਸਵਾਦ ਆ ਬਹੁਤ।
ਠੀਕ ਹੈ,
ਹਾਂਜੀ ਹਾਂਜੀ, ਕੋਈ ਐਸੀ ਗੱਲ ਨਹੀਂ, ਬਹੁਤ ਸਵਾਦ ਆ ਇਹ।
ਠੀਕ ਹੈ, ਠੀਕ ਹੈ। ਤਾਂ ਸ਼ਹਿਦ ਦੇ ਤੁਸੀਂ ਕਿਸਮਾਂ ਹੋਰ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ, ਸ਼ਹਿਦ ਹੈ। ਤੇ ਭਾਜੀ ਆਹ ਜਿਹੜੀ ਚੀਜ਼ਾਂ ਨੇ ਇਹ ਕੀ ਚੀਜ਼ ਹੈ? ਇਹ ਤਾਂ ਸ਼ਹਿਦ ਹੋ ਗਏ ਦੋ ਸਮਝ ਲੱਗਦੀ, ਆਹ ਜਿਹੜੀ ਚੀਜ਼ ਹੈ ਕੀ ਹੈ ਜੀ ਇਹ?
ਇਹ ਚਵਨਪ੍ਰਾਸ਼ ਬਣਾਇਆ ਹੋਇਆ ਜੀ ਹਨੀ ਦੇ ਉੱਪਰੋਂ।
ਇਹ ਸ਼ਹਿਦ ਤੋਂ ਚਵਨਪ੍ਰਾਸ਼ ਬਣਾਇਆ।
ਹਾਂ ਜੀ ਹਾਂ, ਸ਼ਹਿਦ ਤੋਂ ਚਵਨਪ੍ਰਾਸ਼ ਬਣਾਇਆ ਹੋਇਆ ਹੈ।
ਇਹ ਜਿਹੜਾ ਲਿਕੁਇਡ ਸ਼ਹਿਦ ਆ ਉਹਦੇ ਤੋਂ ਹੀ ਬਣਿਆ ਹੋਇਆ ਚਵਨਪ੍ਰਾਸ਼, ਕਿਵੇਂ ਕਿਵੇਂ ਬਣਦਾ ਫਿਰ ਇਹ ਭਾਜੀ? ਇਹਦਾ ਜਿਵੇਂ ਠੰਡ 'ਚ ਜਾਂ ਗਰਮੀਆਂ ਦਾ ਇੱਕ ਸਵਾਦ ਵੱਖਰੀ ਚੀਜ਼ ਹੁੰਦੀ ਹੈ
ਨਹੀਂ, ਇਹਦਾ ਸਵਾਦ ਸੇਮ ਹੀ ਰਹੂਗਾ ਜੀ, ਗਰਮੀ 'ਚ ਵੀ ਸਰਦੀ 'ਚ ਵੀ।
ਜੀ, ਪਰ ਚਵਨਪ੍ਰਾਸ਼ ਤਾਂ ਕਹਿੰਦੇ ਜ਼ਿਆਦਾਤਰ ਠੰਡ 'ਚ ਖਾਧਾ ਜਾਂਦਾ, ਫਿਰ ਇਹ ਗਰਮੀ 'ਚ ਵੀ ਚੱਲ ਜਾਂਦਾ ਇਹ ਵਾਲਾ?
ਲਿਕੁਇਡ ਸ਼ਹਿਦ ਦਾ ਬਣਿਆ ਹੋਇਆ।
ਨ- ਨਹੀਂ, ਇਹ ਗਰਮੀ 'ਚ ਵੀ ਖਾਧਾ ਜਾਂਦਾ ਜੀ, ਠੰਡੀ ਚੀਜ਼ ਨਾਲ ਨਾਲ ਲੈ ਲਓ, ਉਹਦੇ ਨਾਲ ਖਾਧਾ ਜਾ ਸਕਦਾ।
ਠੀਕ ਹੈ।
ਹਾਂਜੀ।
ਤਾਂ ਅ, ਦੇਖਿਆ ਤਸਵੀਰਾਂ ਤੁਸੀਂ, ਅ, ਕੁਦਰਤੀ ਤੌਰ ਤੇ ਇਹ ਚੀਜ਼ਾਂ ਸਾਰੀਆਂ ਬਣਾਈਆਂ ਗਈਆਂ ਨੇ। ਅ, ਜੇਕਰ ਆਏ ਹੋ ਤਾਂ ਅ, ਤੁਸੀਂ ਪੀਏਯੂ ਦੇ ਵਿੱਚ ਤਸਵੀਰਾਂ ਤੁਸੀਂ ਇਹ ਦੇਖ ਸਕਦੇ ਹੋ। ਉੱਥੇ ਆ ਕੇ ਅ, ਕਿਸਾਨ ਜੇਕਰ ਖੇਤੀ ਕਰਦੇ ਨੇ ਤਾਂ ਅ, ਇਹ ਖੇਤੀ ਹੈ ਜਿਹੜੀ ਸਾਡੇ ਲਈ ਹੈ, ਕਿਵੇਂ ਸਾਡਾ ਸਰੀਰ ਹੋਰ ਵਧੀਆ ਹੋ ਸਕਦਾ, ਸਾਨੂੰ ਸਵਾਦ ਹੋਰ ਵਧੀਆ ਮਿਲ ਸਕਦੇ ਨੇ। ਹੁਣ ਇਹ ਧਾਰਨਾ ਨਹੀਂ ਹੈ ਕਿ ਜਿਹੜਾ ਸ਼ਹਿਦ ਜੰਮਿਆ ਹੋਇਆ ਹੋਵੇ ਦੇਸੀ ਸ਼ਹਿਦ ਉਹ ਮਾੜਾ ਹੁੰਦਾ ਹੈ, ਪਰ ਇਹ ਦਿਖਾ ਰਹੇ ਨੇ ਕਿ ਵੀ ਸ਼ਹਿਦ ਵਧੀਆ ਹੈ, ਜੰਮਿਆ ਹੋਇਆ ਸਵਾਦ ਵੀ ਬੇਹੱਦ ਵਧੀਆ, ਦੇਸੀ ਘਿਓ ਵਰਗਾ ਲੱਗਦਾ ਹੈ। ਤੇ ਖਾਣ ਦੇ ਦੋ ਤਰੀਕੇ ਨੇ, ਗਰਮ ਤਸੀਰ ਵੀ ਬਣ ਜਾਂਦੀ ਹੈ ਤੇ ਚ- ਠੰਡੀ ਤਸੀਰ ਵੀ ਰਹਿੰਦੀ ਹੈ। ਅ, ਤਾਂ ਤੁਸੀਂ ਸੁਣਿਆ ਸਾਰਾ ਕੁਝ। ਅ, ਫਿਲਹਾਲ ਪੀਏਯੂ ਦੇ ਵਿੱਚ ਇਹ PAU progressive bee keepers association ਵੱਲੋਂ ਇਹ ਸਟਾਲ ਪੀਏਯੂ ਚ ਲਗਾਇਆ ਹੋਇਆ ਹੈ। ਤੁਸੀਂ ਇੱਥੇ ਆ ਕੇ ਸ਼ਹਿਦ ਟੇਸਟ ਕਰ ਸਕਦੇ ਹੋ, ਟਰਾਈ ਕਰ ਸਕਦੇ ਹੋ, ਵਧੀਆ ਲੱਗਿਆ ਤਾਂ ਤੁਸੀਂ ਘਰੇ ਵੀ ਲਿਜਾ ਸਕਦੇ ਹੋ। ਪੀਏਯੂ ਤੋਂ ਰਵਿੰਦਰ ਸਿੰਘ ਬੱਦਨ ਦੇ ਨਾਲ ਕੈਮਰਾ ਜਰਨਲਿਸਟ ਗੁਰਮੀਤ ਸਿੰਘ।